ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Lucky Handiaya ਵਾਲਾ। ਦੋਸਤੋ, ਅੱਜ ਮੈਂ ਤੁਹਾਨੂੰ ਤਿੰਨ ਆਲਸੀ ਦੋਸਤਾਂ ਦੀ ਕਹਾਣੀ ਸੁਣਾਉਂਗਾ। ਬੜੇ ਹੀ ਆਲਸੀ ਦੋਸਤ ਸੀਗੇ। ਬਸ ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆ ਘੰਟੀ ਜੀ ਦੱਬ ਲਿਓ, ਫਿਰ ਤੁਹਾਨੂੰ ਸਾਡੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣਗੇ। ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਦੋਸਤੋ, ਤਿੰਨ ਆਲਸੀ ਦੋਸਤ ਪਿਕਨਿਕ ਤੇ ਗਏ। ਉੱਥੇ ਪਿਕਨਿਕ ਤੇ ਜਦੋਂ ਗਏ, ਉਹ ਜੰਗਲ ਦੇ ਵਿੱਚ ਗਏ। ਉੱਥੇ ਉਹਨਾਂ ਨੂੰ ਇੱਕ ਬਹੁਤ ਵੱਡਾ ਅਮਰੂਦ ਮਿਲਿਆ। ਅਮਰੂਦ ਖਾਣ ਵਾਸਤੇ ਉਹਨਾਂ ਨੇ ਭਾਈ ਤੋੜ ਲਿਆ। ਇੱਕ ਕਹਿੰਦਾ ਆਪਾਂ ਹੀ ਖਾ ਲੈਂਦੇ ਹਾਂ। ਅਮਰੂਦ ਇੱਕ ਸੀ, ਬੰਦੇ ਤਿੰਨ ਸੀ। ਉਹ ਕਹਿੰਦਾ ਨਾ ਨਾ ਯਾਰ, ਮੈਂ ਨਹੀਂ ਜੂਠਾ ਖਾਂਦਾ, ਆਪਾਂ ਕੱਟ ਕੇ ਖਾਈਏ। ਦੂਜਾ ਕਹਿੰਦਾ ਯਾਰ ਕੱਟਣ ਨੂੰ ਆਪਣੇ ਕੋਲੇ ਕੁਛ ਹੈ ਨਹੀਂ। ਉਹ ਕਹਿੰਦਾ ਕਿਵੇਂ ਕਰੀਏ? ਕਹਿੰਦਾ ਯਾਰ ਆਪਾਂ ਘਰੋਂ ਚਾਕੂ ਨਾ ਚੱਕ ਲਿਆਈਏ ਭੱਜ ਕੇ। ਤਿੰਨੇ ਆਲਸੀ, ਹੁਣ ਚਾਕੂ ਕਿਹੜਾ ਚੱਕ ਕੇ ਲੈ ਕੇ ਆਵੇ? ਉਹਨਾਂ ਨੇ ਭਾਈ ਸ਼ਰਤ ਰੱਖ ਲਈ। ਉਹ ਕਹਿੰਦੇ ਆਪਾਂ ਬਹਿ ਜਾਂਦੇ ਹਾਂ ਇੱਥੇ, ਜਿਹੜਾ ਸਭ ਤੋਂ ਪਹਿਲਾਂ ਬੋਲਿਆ ਚਾਕੂ ਉਹਨੂੰ ਲਿਆਉਣਾ ਪੈਣਾ। ਉਹ ਕਹਿੰਦੇ ਠੀਕ ਹੈ ਜੀ। ਭਾਈ ਤਿੰਨੇ ਜਾਣੇ ਬਹਿ ਗਏ, ਵਿਚਾਲੇ ਰੱਖ ਲਿਆ ਅਮਰੂਦ, ਬੈਠੇ ਰਹੇ, ਝਾਕੀ ਗਏ ਅਮਰੂਦ ਕੰਨੀ, ਝਾਕੀ ਗਏ, ਝਾਕੀ ਗਏ, ਬੋਲਿਆ ਹੀ ਨਹੀਂ ਕੋਈ। ਹੁਣ ਜੇ ਕੋਈ ਬੋਲੂ ਤਾਂ ਚਾਕੂ ਲੈ ਕੇ ਆਊ, ਚਾਕੂ ਲੈ ਕੇ ਆਊ ਤਾਂ ਕੱਟ ਕੇ ਖਾਣਗੇ। ਉਹ ਪਤੰਦਰ ਦੇ ਇੰਨੇ ਆਲਸੀ, ਉਹ ਘਰੇ ਜਾਣ ਦਾ ਮਾਰਿਆ ਵੀ ਇੱਥੇ ਹੀ ਬੈਠੇ ਰਹੀਏ, ਵੀ ਦੂਜਾ ਬੋਲੂ ਉਹ ਚੱਕ ਕੇ ਲਿਆਊ। ਤਿੰਨਾਂ ਜਣਿਆਂ ਨੂੰ ਭਾਈ ਆਥਣ ਤਾਈਂ ਪੂਰੀ ਨੀਂਦ ਆਈ ਜਾਵੇ, ਫਿਰ ਵੀ ਸੁੱਤੇ ਨਹੀਂ। ਰਾਤ ਨੂੰ ਵੀ ਉਹ ਬੈਠੇ ਰਹੇ। ਦੂਜੇ ਦਿਨ ਉਹਨਾਂ ਨੂੰ ਪੂਰੀ ਗੂੜ੍ਹੀ ਨੀਂਦ ਆਈ ਹੋਈ ਸੀ। ਤਿੰਨੇ ਜਾਣੇ ਸੁੱਤੇ ਹੋਏ ਸੀ ਤੇ ਉੱਥੋਂ ਦੀ ਜਿਹੜੇ ਲੋਕ ਲੰਘ ਰਹੇ ਸੀ, ਉਹਨਾਂ ਨੂੰ ਲੱਗਿਆ ਵੀ ਇਹ ਕਿਤੇ ਬੇਹੋਸ਼ ਬੂਹੋਸ਼ ਹੋ ਗਏ। ਉਹ ਭਾਈ ਉਹਨਾਂ ਨੂੰ ਚੱਕ ਕੇ ਲੈ ਗਏ। ਜਦੋਂ ਉਹਨਾਂ ਦੀ ਗਹਿਰੀ ਨੀਂਦ ਸੀ, ਕੋਈ ਉੱਠਿਆ ਨਹੀਂ ਹੈਗਾ। ਉਹਨਾਂ ਨੂੰ ਲੱਗਿਆ ਵੀ ਤਾਂ ਭਾਈ ਮਰ ਮੁਰ ਗਏ, ਤੇ ਉਹ ਲੋਕ ਉਹਨਾਂ ਦਾ ਸੰਸਕਾਰ ਕਰਨ ਲਈ ਲੈ ਤੁਰੇ ਉਹਨਾਂ ਨੂੰ। ਜਦੋਂ ਭਾਈ ਸੰਸਕਾਰ ਕਰਨ ਲੱਗੇ, ਇੱਕ ਨੂੰ ਮਾੜਾ ਜਿਹਾ ਪਤਾ ਲੱਗ ਗਿਆ ਵੀ ਇਹ ਤਾਂ ਭਾਈ ਆਪਾਂ ਨੂੰ ਹੁਣ ਫੂਕਣਗੇ। ਉਹ ਕਹਿੰਦਾ ਬਾਈ ਯਾਰ ਮੈਂ ਜਿਉਂਦਾ ਹਜੇ। ਦੂਜੇ ਨਾਲ ਦੀ ਨਾਲ ਉੱਠ ਖੜੇ, ਕਹਿੰਦੇ ਜਿਉਂਦਾ ਤੂੰ ਪਹਿਲਾਂ ਬੋਲ ਪਿਆ, ਜਾਂ ਭੱਜ ਕੇ ਚਾਕੂ ਲਿਆ, ਖਾਈਏ ਆਪਾਂ ਅਮਰੂਦ ਕੱਟ ਕੇ। ਦੋਸਤੋ, ਇਸ ਤਰ੍ਹਾਂ ਦੀਆਂ ਹੋਰ funny story video ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।